ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਗੁਰੂ ਪਿਆਰ ਵਾਲਿਓ, ਅੱਜ ਆਪਾਂ ਭਗਤ ਫਰੀਦ ਜੀਆਂ ਦੇ ਜਿਹੜੇ ਸ਼ਲੋਕ ਨੇ, ਉਹਨਾਂ ਦੇ ਵਿੱਚੋਂ ਇੱਕ ਸ਼ਲੋਕ ਦੇ ਨਾਲ ਆਪਾਂ ਸਾਂਝ ਪਾਉਣ ਦਾ ਯਤਨ ਕਰਦੇ ਹਾਂ। ਭਗਤ ਜੀ ਫਰਮਾਨ ਕਰਦੇ ਨੇ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਭਗਤ ਜੀ ਕਹਿੰਦੇ, ਸਾਨੂੰ ਬੜਾ ਸੋਹਣਾ ਉਪਦੇਸ਼ ਦਿੰਦੇ ਨੇ, ਕਹਿੰਦੇ ਵੀ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਭਾਵ ਸਾਡੀ ਜਿਹੜੀ ਖੁਰਾਕ ਹੈ ਉਹ ਸਿੰਪਲ ਹੋਣੀ ਚਾਹੀਦੀ ਹੈਗੀ। ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ, ਹੋਰ ਨੂੰ ਛੱਤੀ ਪ੍ਰਕਾਰ ਦੇ ਭੋਜਨ ਖਾਂਦਿਆਂ ਵੇਖ ਸਾਡਾ ਜੀ ਨਾ ਲਲਚਾਵੇ, ਹੋਰ ਕੋਲੇ ਸਾਡੇ ਨਾਲੋਂ ਪਦਾਰਥ ਵੱਧ ਨੇ, ਸਾਡਾ ਜੀ ਨਾ ਲਲਚਾਵੇ। ਤੇ ਕਿੰਨਾ ਚੰਗਾ ਸੀ ਜਦੋਂ ਲੋਕ ਸਿੰਪਲ ਖਾਣਾ ਖਾਂਦੇ ਸੀ, ਸਿੰਪਲ ਖੁਰਾਕਾਂ ਸੀ, ਸਾਦੀਆਂ ਖੁਰਾਕਾਂ ਸੀ, ਲੰਮੀ ਜ਼ਿੰਦਗੀ ਜਿਉਂਦੇ ਸੀ, ਤੰਦਰੁਸਤ ਰਹਿੰਦੇ ਸੀ। ਅੱਜ ਅਸੀਂ ਫਾਸਟ ਫੂਡ ਜਾਂ ਹੋਰ ਅਨੇਕਾਂ ਪ੍ਰਕਾਰ ਦੇ ਅਸੀਂ ਤਲੇ ਹੋਏ ਭੋਜਨ ਖਾਂਦੇ ਹਾਂ, ਅਸੀਂ ਬਿਮਾਰ ਹੋ ਜਾਂਦੇ ਹਾਂ। ਕਿੰਨਾ ਚੰਗਾ ਹੋਵੇ ਜੇਕਰ ਅਸੀਂ ਇਸ ਵਿਚਾਰ ਦੇ ਨਾਲ ਸਹਿਮਤ ਹੋ ਕੇ ਇਹਨੂੰ ਆਪਣੀ ਜ਼ਿੰਦਗੀ 'ਚ ਢਾਲੀਏ। ਭਗਤ ਜੀ ਕਹਿੰਦੇ ਪਏ ਐ, ਵਚਨ ਕਰਦੇ ਨੇ, ਫਰਮਾਨ ਕਰਦੇ ਨੇ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।